ਤੋ ਗੁਰੂ ਨਾਨਕ ਦੇ ਦਸਵੇਂ ਗੱਦੀ ਨਸ਼ੀਨ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨੇ ਦੀ ਧਰਤੀ ਤੇ ਮਾਤਾ ਗੁਜਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗ੍ਰਹਿ ਵਿਖੇ ਪੋਹ ਸੁਦੀ ਸੱਤਵੀਂ ਸਤਾਰਾਂ ਸੌ ਤੇਈ ਬਿਕਰਮੀ ਸੰਮਤ ਨੂੰ ਪ੍ਰਗਟ ਹੋਏ। ਦੁਨੀਆ ਤੇ ਅਕਾਲ ਪੁਰਖ ਦਾ ਦਸਵਾਂ ਜਾਮਾ ਆਇਆ। ਸਤਿਗੁਰ ਵਿੱਚ ਆਪ ਰਖਿਓ ਕਰ ਪ੍ਰਗਟ ਆਖ ਸੁਣਾਇਆ। ਸਤਿਗੁਰਾਂ ਦੇ ਰੂਪ ਵਿੱਚ ਪ੍ਰਗਟ ਹੋ ਗਿਆ ਵਾਹਿਗੁਰੂ ਇਸ ਦੁਨੀਆ ਦੇ ਉੱਤੇ। ਸਾਗਰ ਵਰਗਾ ਗੁਰਾਂ ਦਾ ਜੀਵਨ ਹੈ, ਦੋ ਚਾਰ ਛੱਲਾਂ ਹੀ ਬਿਆਨ ਕੀਤੀਆਂ ਜਾ ਸਕਦੀਆਂ ਨੇ। ਸੁਰਤੀ ਦਾ ਇੱਕ ਦਾਇਰਾ ਹੈ, ਗੁਰੂ ਗੋਬਿੰਦ ਸਿੰਘ ਦਾ ਦਾਇਰਾ ਕੋਈ ਨਹੀਂ। ਅਲਫਾਜ਼ਾਂ ਦੀ ਇੱਕ ਮਰਿਆਦਾ ਹੈ, ਗੁਰੂ ਗੋਬਿੰਦ ਸਿੰਘ ਕਿਸੇ ਮਰਿਆਦਾ 'ਚ ਨਹੀਂ ਬੱਝਦਾ। ਤੁਹਾਡੇ ਕੋਲ ਜਿੰਨਾ ਚਾਹੇ ਵਾਕਸ਼ਾਲ ਹੈ, ਜਿੱਡੇ ਚਾਹੇ ਤੁਸੀਂ ਵਿਦਵਾਨ ਹੋ, ਗੁਰੂ ਗੋਬਿੰਦ ਸਿੰਘ ਅੱਗੇ ਇੱਕ ਕਤਰੇ ਤੋਂ ਵੱਧ ਕੇ ਔਕਾਤ ਨਹੀਂ ਹੈ ਕਿਸੇ ਦੀ। ਗੁਰ ਸਮਰੱਥ ਗੁਰ ਨਿਰੰਕਾਰ ਗੁਰ ਊਚਾ ਅਗਮ ਅਪਾਰ, ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨਹਾਰ। ਗੁਰੂ ਸਮਰੱਥ ਹੈ, ਹੀ is all powerful. ਨਿਰਆਕਾਰ ਤੋਂ ਸਾਕਾਰ ਹੋਇਆ, ਅਗੰਮ ਮਹਿਮਾ ਹੈ, ਗਮਤਾ 'ਚ ਹੀ ਨਹੀਂ ਆਉਂਦਾ, ਨਾ ਡੂੰਘਾਈ ਮਾਪੀ ਜਾਵੇ ਨਾ ਦਾਇਰਾ ਮਾਪਿਆ ਜਾਵੇ। ਜਿਵੇਂ ਕੁੱਜੇ 'ਚ ਸਾਗਰ ਨਹੀਂ ਨਾ ਆ ਸਕਦਾ, ਇਦਾਂ ਗੁਰੂ ਆਪਣੇ ਦਾਇਰੇ 'ਚ ਨਹੀਂ ਆਉਂਦਾ। ਹਾਂ, ਕੁੱਜਾ ਸਾਗਰ 'ਚ ਸਮਾ ਸਕਦਾ ਹੈ, ਤੁਸੀਂ ਸਮਾ ਸਕਦੇ ਹੋ ਗੁਰੂ 'ਚ। ਅੱਲਾ ਯਾਰ ਖਾਨ ਨੇ ਇਸੇ ਕਰਕੇ ਗੱਲ ਕਹੀ ਸੀ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਉਹ ਗੋਬਿੰਦ ਕੀ ਕਮ ਹੈ। ਮੁਸਲਮਾਨ ਹੈ ਕਵੀ, ਪੰਜ ਵਕਤ ਦਾ ਨਮਾਜ਼ੀ। ਬੜੀ ਔਖੀ ਗੱਲ ਹੁੰਦੀ ਹੈ ਦੂਸਰੇ ਧਰਮ ਦੇ ਰਹਿਬਰ ਨੂੰ ਵਡਿਆਉਣਾ। ਕੋਈ ਖਾਸੀਅਤ ਵਿਸ਼ੇਸ਼ ਕਰਕੇ ਸਭਨਾਂ ਨਾਲੋਂ ਵਡਮੁੱਲੀ ਲੱਭੇ ਤੇ ਵਡਿਆਇਆ ਜਾਂਦਾ ਹੈ। ਆਪਣਿਆਂ ਨੂੰ ਤਾਂ ਸਾਰੇ ਹੀ ਸਲਾਹੁੰਦੇ ਨੇ। ਗੈਰ ਬੰਦਾ ਜਦੋਂ ਤੁਹਾਡੇ ਭਾਂਡੇ ਨੂੰ ਸਲਾਵੇ, ਆਨੰਦ ਉਦੋਂ ਆਉਂਦਾ ਹੈ। ਕਹਿੰਦੇ ਮੈਂ ਕਸਮ ਉਠਾ ਕੇ ਗੱਲ ਦਾਅਵੇ ਨਾਲ ਕਹਿ ਰਿਹਾ, ਜਿੰਨੀ ਕੁ ਤਾਰੀਫ ਗੁਰੂ ਗੋਬਿੰਦ ਸਿੰਘ ਦੀ ਮੈਂ ਕਰੀ ਹੈ ਜਾਂ ਕੋਈ ਕਰ ਰਿਹਾ ਹੈ, ਇਹ ਬੜੀ ਥੋੜ੍ਹੀ ਹੈ। ਹਰਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰੂ ਕੇ ਲਿਖੂੰ। ਕਲਮ ਦੀ ਤਾਕਤ ਵਿੱਚ ਕੋਈ ਊਣਤਾਈ ਨਹੀਂ। ਮੇਰੇ ਕੋਲ ਸ਼ਬਦਾਂ ਦਾ ਭੰਡਾਰ ਹੈ, ਮਾਣ ਹੁੰਦਾ ਆਪਣੀ ਕਲਮ ਤੇ। ਮੇਰੇ ਵਰਗਾ ਆਂਦੇ ਕਿਹੜਾ ਕਵੀ ਹੈ? ਕੋਈ ਨਹੀਂ।
ਪਰ ਜਦੋਂ ਗੁਰੂ ਗੋਬਿੰਦ ਸਿੰਘ ਦੀ ਮਹਿਮਾ ਲਿਖਣ ਲੱਗਦਾ ਹਾਂ, ਫਿਰ ਮੈਨੂੰ ਆਪਣੀ ਕਲਮ ਦੀ ਹਸਤੀ ਬੜੀ ਨਾਚੀਜ਼ ਜਿਹੀ ਲੱਗਦੀ ਹੈ। ਏਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਮਝਧਾਰ ਕੋ ਜਾਂ ਲਹਿਰ ਕੋ ਦੇਖੇ। ਕਹਿੰਦੇ ਅੱਲਾ ਯਾਰ ਖਾਂ ਕਿੱਡਾ ਕੁ ਵੱਡਾ ਹੈ, ਗੁਰੂ ਗੋਬਿੰਦ ਸਿੰਘ ਵੀ ਤੈਨੂੰ ਕਲਮ ਨਿੱਕੀ ਜਾਪਣ ਲੱਗ ਪਈ। ਕਹਿੰਦੇ ਉਹ ਹੈ ਸਾਗਰ, ਤੇ ਮੈਂ ਇੱਕ ਸਾਗਰ ਨੂੰ ਬਿਆਨ ਕੀ ਕਰਨਾ ਹੈ, ਮੈਂ ਤੇ ਬੁਲਬੁਲਾ ਬਿਆਨ ਨਹੀਂ ਕਰ ਸਕਦਾ। ਤੋ ਏਡੀ ਬੁਲੰਦ ਹਸਤੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮ ਆਇਆ ਵੀ ਮਦਰ ਦੇਸ ਆ ਜਾਓ, ਪੰਜਾਬ ਆ ਜਾਓ, ਪਟਨਾ ਸਾਹਿਬ ਤੋਂ। ਮਾਤਾ ਨਾਨਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਾਦੀ ਜੀ ਤੇ ਉਹਨਾਂ ਦੇ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਹੋਰ ਸੰਗਤਾਂ ਪਟਨਾ ਸਾਹਿਬ ਤੋਂ ਚੱਲ ਪਏ ਨੰਦਾਂ ਦੀ ਪੁਰੀ ਵੱਲ, ਸੰਗਤਾਂ ਨੂੰ ਤਾਰਦੇ ਆ ਰਹੇ ਨੇ। ਰਸਤੇ ਦੇ ਵਿੱਚ ਗੁਰਦੇਵ ਨੇ ਬਹੁਤ ਪੜਾਅ ਕੀਤੇ। ਇੱਕ ਦਿਨ ਲਖਨੌਰ ਦੀ ਜੂਹ 'ਚ ਖੇਲ ਰਹੇ ਨੇ। ਤਵਾਰੀਖ ਗੁਰੂ ਖਾਲਸਾ ਪਾਤਸ਼ਾਹੀ ਦਸਵੀਂ ਚ ਸਾਖੀ ਆਉਂਦੀ ਹੈ। ਇਹ ਲਖਨੌਰ ਰਿਆਸਤ ਪਟਿਆਲੇ ਦੇ ਵਿੱਚ ਆਉਂਦਾ ਹੈ। ਪਿਛਲੇ ਸਮੇਂ ਵੱਲ ਜੇ ਧਿਆਨ ਮਾਰੀਏ, ਆਰਫਦੀਨ ਨਾਮ ਦਾ ਇੱਕ ਪੀਰ ਉੱਥੋਂ ਗੁਜ਼ਰ ਰਿਹਾ ਹੈ, ਪਾਲਕੀ 'ਚ ਚੇਲਿਆਂ ਨੇ ਪਾਲਕੀ ਉਠਾਈ ਹੈ, ਜਾ ਰਹੇ ਨੇ। ਬੱਚਿਆਂ ਨੂੰ ਖੇਲਦਿਆਂ ਵੇਖਦਾ ਉਹ ਚੇਲਿਆਂ ਨੂੰ ਆਂਦਾ ਪਾਲਕੀ ਡੱਕੋ। ਉਤਰਿਆ, ਗੋਬਿੰਦ ਰਾਏ ਜੀ ਦੇ ਕੋਲ ਗਿਆ ਤੇ ਉਹਨਾਂ ਨੂੰ ਬਾਹੋਂ ਪਕੜ ਕੇ ਥੋੜਾ ਬੱਚਿਆਂ ਚੋਂ ਜੁਦਾ ਕੀਤਾ, ਕੁਝ ਬਚਨ ਬਿਲਾਸ ਕੀਤੇ ਤੇ ਫਿਰ ਸਜਦਾ ਕਰਕੇ ਵਾਪਸ ਆਇਆ। ਪਾਲਕੀ 'ਚ ਬੈਠਾ ਤੇ ਮਰੀਦਾਂ ਨੂੰ ਆਂਦਾ ਚਲੋ। ਹੁਣ ਮਰੀਦ ਨਾਰਾਜ਼ ਹੋ ਗਏ, ਕਹਿੰਦੇ ਤੁਸੀਂ ਇਸਲਾਮ ਦੇ ਮਹਾਨ ਪੀਰ ਹੋ, ਇੱਕ ਹਿੰਦੂ ਕਾਫਰ ਪੀਰ ਜ਼ਾਦੇ ਨੂੰ ਸਜਦਾ ਕਰ ਦਿੱਤਾ, ਕਾਫਰਾਂ ਦੇ ਗੁਰੂ ਦੇ ਫਰਜ਼ੰਦ ਨੂੰ ਸਿਰ ਝੁਕਾ ਦਿੱਤਾ, ਜਿਹਨੂੰ ਲੋਕ ਹਿੰਦ ਦਾ ਪੀਰ ਆਂਦੇ ਨੇ। ਇਹ ਮੁਹੰਮਦੀ ਸ਼ਰ੍ਹਾ ਦੇ ਅਨੁਸਾਰ ਗਲਤ ਹੈ, ਸਾਡਾ ਸ਼ੰਕਾ ਨਿਵਰਤ ਕਰੋ। ਤੇ ਪੀਰ ਆਰਫਦੀਨ ਆਖਣ ਲੱਗਾ, ਤੁਸਾਂ ਨੂੰ ਗੈਬ ਦੇ ਆਲਮ ਦਾ ਗਿਆਨ ਨਹੀਂ ਹੈ, ਤੁਹਾਡੀ ਉੱਥੋਂ ਤੱਕ ਪਹੁੰਚ ਨਹੀਂ। ਗੈਬ ਦਾ ਆਲਮ ਅਰਬੀ ਦੇ ਵਿੱਚ ਆਂਦੇ ਨੇ ਗੁਪਤ ਦੁਨੀਆ ਨੂੰ। ਜਿਵੇਂ ਆਪਾਂ ਕਹਿ ਦਿੰਦੇ ਨਾ ਸਮਾਧੀ ਲਾਈ, ਅੰਤਰ ਧਿਆਨ ਹੋਏ, ਏਡੀ ਗਹਿਰੀ ਸਮਾਧੀ ਹੋ ਜਾਣੀ, ਉਹ ਜਿਹੜੀ ਸੂਖਸ਼ਮ ਅੰਦਰ ਹਸਤੀ ਹੈ, ਰੂਹ ਹੈ, ਉਹ ਨਿਰਗੁਣ ਸਰੂਪ ਦੇ ਸਾਵੇਂ ਸੱਚਖੰਡ ਵਿੱਚ ਪਹੁੰਚ ਜਾਣੀ, ਵਾਹਿਗੁਰੂ ਦੇ ਦੀਦਾਰੇ ਕਰ ਲੈਣੇ।
ਕਹਿੰਦੇ ਮੈਂ ਜਦੋਂ ਗੈਬ ਦੇ ਆਲਮ ਵਿੱਚ ਜਾਣਾ ਨਾ, ਗੁਪਤ ਦੁਨੀਆ ਵਿੱਚ ਜਾਣਾ ਹੈ, ਉੱਥੇ ਇਸ ਬਾਲਕ ਦੀ ਬੜੀ ਬੁਲੰਦ ਹਸਤੀ ਹੈ। ਗੁਪਤ ਦੁਨੀਆ ਜਿਹਨੂੰ ਗੁਰੂ ਗ੍ਰੰਥ ਸਾਹਿਬ ਨੇ ਲਿਖਿਆ, ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਜੇ ਆਹ ਪੰਕਤੀ ਨਾ ਨਾ ਹੁੰਦੀ ਅਗਲੀ, ਤੇ ਪ੍ਰਚਾਰਕ ਇਧਰੋਂ ਹੀ ਮੁੜ ਘੁੜ ਕੇ ਤੁਰ ਪੈਂਦੇ ਨੇ, ਆਖੇ ਜੀ ਸੱਚਖੰਡ ਤੇ ਆਖਿਆ ਹੈ ਸਤ ਸੰਗਤ ਨੂੰ। ਇਦਾਂ ਤੇ ਫਿਰ ਬੜੇ ਅਰਥ ਨੇ ਸੱਚਖੰਡ ਦੇ। ਖੰਡ ਟੁਕੜੇ ਨੂੰ ਆਂਦੇ ਨੇ। ਸੱਚ ਜਿੱਥੇ ਸੱਤਿਆ ਬੋਲਿਆ ਜਾਵੇ, ਜੇ ਇਸ ਹਿਰਦੇ 'ਚ ਸੱਚ ਹੈ ਉਹ ਵੀ ਸੱਚਖੰਡ ਹੋ ਗਿਆ। ਜਿੱਥੇ ਸੱਚ ਦੀ ਗੱਲ ਹੁੰਦੀ ਹੈ ਉਹ ਮਜਲਸ ਵੀ ਸੱਚਖੰਡ ਹੋ ਗਈ, ਸਤ ਸੰਗਤ ਵੀ ਸੱਚਖੰਡ ਹੋ ਗਿਆ। ਪਰ ਅੱਗੇ ਇਹ ਲਾਈਨ ਲਿਖੀ ਹੈ ਮਹਾਰਾਜ ਨੇ ਵੀ ਇੱਕ ਵਿਸ਼ੇਸ਼ ਜਗ੍ਹਾ ਹੈ ਜਿੱਥੇ ਵਾਹਿਗੁਰੂ ਬੈਠ ਕੇ ਦੁਨੀਆ ਨੂੰ ਨਿਹਾਰ ਰਿਹਾ ਹੈ, ਨਿਹਾਲ ਕਰ ਰਿਹਾ ਹੈ ਬੈਠਾ ਉੱਥੋਂ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾ ਅੰਤ ਨਾ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਉਹ ਦੁਨੀਆ ਬਿਆਨ ਨਹੀਂ ਹੋ ਸਕਦੀ, ਇਨਵਿਜ਼ੀਬਲ ਦੁਨੀਆ, ਅਗੋਚਰ ਦੁਨੀਆ। ਅੱਛਾ, ਇੱਕ ਜਗ੍ਹਾ ਹੋਰ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ, ਜਿਨ ਉਪਾਈ ਰੰਗ ਰਵਾਈ ਬੈਠਾ ਵੇਖੈ ਵੱਖ ਅਕੇਲਾ। ਇੱਕ ਜਗ੍ਹਾ ਹੈ ਵੱਖਰੀ ਜਿੱਥੇ ਬੈਠ ਕੇ ਤਮਾਸ਼ਾ ਵੇਂਹਦਾ ਦੁਨੀਆ ਦਾ। ਵੈਸੇ ਤਾਂ ਤੁਹਾਡੇ ਸਾਰਿਆਂ 'ਚ ਸਮਾਈ ਜੋਤ ਉਹਦੀ, ਕੁਦਰਤ 'ਚ ਅਭੇਦ ਹੈ, ਹਰ ਜ਼ਰੇ 'ਚ ਸਮਾਇਆ ਹੈ, ਪਰ ਇੱਕ ਵਿਸ਼ੇਸ਼ ਜਗ੍ਹਾ ਵੀ ਹੈ ਉਹਦੀ, ਉਹਨੂੰ ਸੱਚਖੰਡ ਆਂਹਦੇ ਨੇ। ਉਹ ਵਾਹਿਗੁਰੂ ਨਿਰਗੁਣ ਹੈ, ਇਨਵਿਜ਼ੀਬਲ ਹੈ, ਉਹਦੇ ਰਹਿਣ ਦੀ ਜਗ੍ਹਾ ਵੀ ਇਨਵਿਜ਼ੀਬਲ ਹੈ, ਦਿਖਦਾ ਨਹੀਂ ਉਹ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਇਹ ਸੱਚਖੰਡ ਹੈ ਜਾਂ ਨਹੀਂ, ਜ਼ਿਕਰ ਕਰ ਦਿੱਤਾ ਤੁਸੀਂ। ਮਹਾਰਾਜ ਨੇ ਫਿਰ ਦੋਹਰੇ ਮੋਹਰ ਲਾਈ ਵੀ ਕਿਤੇ ਭੁਲੇਖੇ 'ਚ ਨਾ ਦੁਨੀਆ ਰਵੇ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ ਸੱਚੇ ਆਕਾਰ। ਜਿੰਨੇ ਵੀ ਲੋ ਨੇ, ਆਕਾਰ ਨੇ, ਜਿਨ੍ਹਾਂ ਦਾ ਵੀ ਜ਼ਿਕਰ ਹੈ, ਸਭ ਸੱਚੇ ਨੇ। ਸਾਡੀ ਪ੍ਰੋਬਲਮ ਪਤਾ ਕੀ ਹੈ? ਜੋ ਵਿਜ਼ੀਬਲ ਹੈ ਉਹਨੂੰ ਮੰਨਦੇ ਆ, ਜੋ ਇਨਵਿਜ਼ੀਬਲ ਹੈ ਅਸੀਂ ਸਮਝਦੇ ਉਹ ਹੋ ਹੀ ਨਹੀਂ ਸਕਦਾ। ਬੜਾ ਕੁਝ ਹੈ ਦੁਨੀਆ ਤੇ ਜੋ ਤੁਸੀਂ ਨਹੀਂ ਵੇਖਿਆ। ਜਦੋਂ ਉਸ ਦੇਸ਼ ਦੀ ਗੱਲ ਚੱਲਦੀ ਹੈ ਤੇ ਬੰਦਾ ਹੈਰਾਨ ਰਹਿ ਜਾਂਦਾ ਵੀ ਇਦਾਂ ਕਿਵੇਂ ਹੋ ਸਕਦਾ, ਝੂਠ ਮਾਰਦਾ ਹੈ। ਅੱਛਾ, ਜਦੋਂ ਉਸ ਦੇਸ਼ ਦੀ ਰੂਹੇ ਜ਼ਮੀਨ ਤੇ ਕਦਮ ਰੱਖਦਾ ਫਿਰ ਸਮਝ ਲੱਗਦੀ ਵੀ ਨਹੀਂ ਹੈ ਕੁਝ। ਜਿਨ੍ਹਾਂ ਕੈਨੇਡਾ ਅਮਰੀਕਾ ਨਹੀਂ ਸੀ ਵੇਖਿਆ ਉਹਨਾਂ ਨੂੰ ਵਾਧੂ ਦੀਆਂ ਗੱਲਾਂ ਲੱਗਦੀਆਂ, ਜਦੋਂ ਵੇਖ ਲਿਆ ਸਮਝ ਲਿਆ ਵੀ ਹੈ। ਮਸਲਾ ਇਹ ਹੈ, ਬਾਣੀ ਆਂਦੀ ਜਿਹਦੀ ਪਹੁੰਚ ਬਣ ਜਾਂਦੀ ਹੈ ਉਹਨੂੰ ਹੀ ਪਤਾ ਲੱਗਦਾ, ਦੂਜਿਆਂ ਦੇ ਭਾਅ ਦੀਆਂ ਤੇ ਬਾਤਾਂ ਹੀ ਨੇ। ਅੱਛਾ, ਤੁਹਾਡਾ ਵਜੂਦ ਵੀ ਇਨਵਿਜ਼ੀਬਲ ਹਸਤੀ ਤੋਂ ਬਣਿਆ, ਐਟਮਸ ਤੋਂ। ਮਾਈਕਰੋਸਕੋਪ ਚੱਕ ਕੇ ਵੀ ਐਟਮਸ ਨੂੰ ਨਹੀਂ ਵੇਖ ਸਕਦੇ ਤੁਸੀਂ, ਪਰ ਜਦੋਂ ਐਟਮਸ ਦਾ ਸੁਮੇਲ ਹੁੰਦਾ, ਆ ਰਚਨਾ ਹੋ ਗਈ ਆ, ਬੰਦੇ ਮਾਈਆਂ ਬੈਠੀਆਂ ਸਾਹਮਣੇ, ਇਹਨਾਂ ਦਾ ਵਜੂਦ ਉਹੀ ਹੈ। ਅੱਛਾ, ਕੁਝ ਸੂਖਸ਼ਮ ਦੁਨੀਆ ਦੇ ਜੀਵ ਨੇ ਜਿਹੜੇ ਮਾਈਕਰੋਸਕੋਪ 'ਚ ਦਿਖਦੇ ਨੇ। ਪਾਣੀ 'ਚ ਮਾਈਕਰੋਸਕੋਪ ਲੈ ਕੇ ਵੇਖਿਓ, ਬੈਕਟੀਰੀਆ ਦਿਖੇਗਾ। ਕੁਝ ਏਡੀਆਂ ਬੁਲੰਦ ਹਸਤੀਆਂ ਨੇ, ਉਹ ਨਹੀਂ ਆਉਂਦੀਆਂ ਸ਼ੀਸ਼ੇ ਦੇ ਵਿੱਚ, ਸ਼ਹੀਦ ਸਿੰਘ, ਪਰਮੇਸ਼ਵਰ। ਤੇ ਮਾੜੀਆਂ ਰੂਹਾਂ ਵੀ ਨੇ, ਭੂਤ ਪ੍ਰੇਤ, ਉਹ ਵੀ ਨਹੀਂ ਆਉਂਦੇ।